ਢਾਡੀ ਜਿਹੜੇ ਆ, ਇਹਨਾਂ ਤੇ ਬਖਸ਼ਿਸ਼ ਹੋਈ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ। ਮਹਾਰਾਜ ਨੇ ਹੁਕਮਨਾਮਾ ਜਾਰੀ ਕੀਤਾ ਸੀ ਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਸਾਡੇ ਜਿਹੜੇ ਬਹੁਤੇ ਪਿਆਰੇ ਗੁਰਸਿੱਖ ਨੇ, ਸਾਡੇ ਵਾਸਤੇ ਘੋੜੇ ਲੈ ਕੇ ਆਓ, ਸ਼ਸਤਰ ਲੈ ਕੇ ਆਓ। ਨਿਰਾ ਘੋੜਿਆਂ ਸ਼ਸਤਰਾਂ ਨਾਲ ਨਹੀਂ ਸਰਨਾ, ਜਵਾਨ ਬੱਚੇ ਵੀ ਲਿਆਓ, ਸਾਨੂੰ ਲਿਆ ਕੇ ਹਾਜ਼ਰ ਕਰੋ। shaheedsingh, ਅਗੰਮੀ ਰੂਹਾਂ ਉਹ ਵੀ ਪ੍ਰਗਟ ਹੋਈਆਂ ਮਹਾਰਾਜ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ। ਤੇ ਢਾਡੀ ਵਾਰਾਂ ਗਾਉਣ ਵਾਸਤੇ, ਸੂਰਮਿਆਂ 'ਚ ਵੀਰ ਰਸ ਭਰਨ ਵਾਸਤੇ ਔਰ ਇਸੇ ਤਰ੍ਹਾਂ ਵੀਰ ਰਸੀ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾਉਣ ਵਾਸਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਬਾਬੇ ਬਿਧੀ ਚੰਦ ਸਾਹਿਬ ਜੀ ਦੀ ਇਹ ਸੇਵਾ ਲਾਈ ਸੀ। ਭਾਈ ਜੀ, ਤੁਹਾਡੇ ਨਗਰ ਸੁਰ ਸਿੰਘ ਦੇ ਵਿੱਚ ਨਥਮਲ ਤੇ ਅਬਦੁਲ ਢਾਡੀ ਨੇ, ਜਾਓ ਉਹਨਾਂ ਨੂੰ ਲੈ ਕੇ ਆਓ। ਬਾਬਾ ਬਿਧੀ ਚੰਦ ਜੀ ਗਏ, ਨਥਮਲ ਤੇ ਅਬਦੁਲ ਢਾਡੀ ਨੂੰ ਲਿਆਏ ਬੜੇ ਪਿਆਰ ਤੇ ਸਤਿਕਾਰ ਦੇ ਨਾਲ। ਕੋਈ ਤੇ ਕਹਿੰਦੇ ਹਾਥੀ ਤੇ ਬਿਠਾ ਕੇ ਲਿਆਂਦਾ ਦੋਹਾਂ ਨੂੰ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨੀ ਪਏ ਨੇ। ਮਹਾਰਾਜ ਨੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਕਿਹਾ ਵੀ ਗਾਓ ਵਾਰਾਂ। ਜਿਹੜੀ ਵਾਰ ਗਾਈ ਸੀ ਨਾ, ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ। ਫਿਰ ਆਖਰ ਤੇ ਉਹ ਸ਼ਬਦ ਬੋਲੇ ਸੀ ਨਥਮਲ ਤੇ ਅਬਦੁਲ ਨੇ ਵੀ ਪੱਗ ਤੇਰੀ ਕੀ ਜਹਾਂਗੀਰ ਦੀ ਹੈ। ਛੇਵੇਂ ਪਾਤਸ਼ਾਹ ਸਤਿਗੁਰੂ, ਦਸਤਾਰ ਤੇ ਤੁਹਾਡੀ ਸ਼ੋਭਾ ਪਾਉਂਦੀ, ਜਹਾਂਗੀਰ ਦੀ ਪੱਗ ਤੁਹਾਡੇ ਸਾਹਮਣੇ ਕੀ ਹੈ? ਕੁਛ ਵੀ ਨਹੀਂ ਹੈ। ਉਹ ਝੂਠਾ ਬਾਦਸ਼ਾਹ, ਤੁਸੀਂ ਸੱਚੇ ਪਾਤਸ਼ਾਹ ਹੋ।